ਹੁਣ ਅਸੀਂ ਜਾ ਰਹੇ ਹਾਂ ਜੀ ਬਾਜ਼ਾਰ।
ਤੇ Diwali ਦਾ ਸਮਾਨ ਲੈਣ ਕੁਛ।
ਹਾਂ, ਥੋੜਾ ਜਿਹਾ ਸਮਾਨ ਖਰੀਦਣ ਜਾ ਰਹੇ ਹਾਂ।
ਪਾਪਾ, ਲੈ ਲਈਏ?
ਲੈ ਲੈਨੇ ਆ, ਲੈ ਲੈਨੇ ਆ, ਸੋਹਣਾ ਜਿਹਾ ਦੇਖ ਕੇ ਲੈ ਲੈ। ਆਹ ਲੈ ਲਈਏ?
ਹਾਂ।
ਆਹ ਲੈ ਲਓ। ਵੀ ਹੁੰਦਾ ਨਾ ਜਦੋਂ Diwali ਹੁੰਦੀ ਹੈ ਤਾਂ ਪਤਾ ਹੁੰਦਾ ਕਿ ਹਾਂ ਭਾਈ ਅੱਜ Diwali ਹੈ, ਤੇ ਹੁਣ Diwali ਕੱਲ੍ਹ ਦੀ ਹੈ, ਕਈ ਲੋਕ ਅੱਜ ਦੀ Diwali ਮਨਾ ਕੇ ਬੈਠੇ ਹੋਏ ਨੇ। ਸਮਝ ਤੋਂ ਬਾਹਰ ਆ ਗੱਲ, ਸਾਰੇ ਕੰਮ ਖਰਾਬ ਹੋਇਆ ਪਿਆ। ਚਲੋ ਕੋਈ ਗੱਲ ਨਹੀਂ, ਐਨੀਵੇ।
ਬਹੁਤ ਜ਼ਿਆਦਾ ਅਵੇਅਰਨੈਸ ਫੈਲਾਈ ਜਾਂਦੀ ਹੈ ਵੀ ਤੁਸੀਂ ਆਨਲਾਈਨ ਛੱਡ ਕੇ ਇਹ ਸਮਾਨ ਖਰੀਦੋ ਦੁਕਾਨਾਂ ਵਾਲੇ, ਜਿਹੜੇ ਵਿਚਾਰੇ ਕਦੀ ਕਦੀ ਵੀ ਆਪਾਂ ਵੀ ਕਹਿਣਾ ਚਾਹੁੰਦੇ ਹਾਂ ਕਿ ਭਾਈ ਮਜ਼ਾ ਤਾਂ ਹੀ ਆਏਗਾ ਇਹਨਾਂ ਚੀਜ਼ਾਂ ਦਾ, ਤਿਉਹਾਰਾਂ ਦਾ ਮਜ਼ਾ ਉਦੋਂ ਹੀ ਆਏਗਾ ਜਦੋਂ ਤੁਸੀਂ ਇਹਨੂੰ ਤਿਉਹਾਰਾਂ ਦੀ ਤਰ੍ਹਾਂ ਮਨਾਓਗੇ। ਮਤਲਬ
ਨੰਨੂ ਆ ਦੇਖੋ ਹੋਰ ਪਟਾਕੇ ਲੈ ਕੇ ਆਈ ਆ, ਹੁਣ ਆ ਸ਼ਾਰਟਸ ਲੈ ਕੇ ਆਈ ਏ। ਠੀਕ ਹੈ, ਅਸੀਂ ਕਹਿੰਦੇ Diwali ਮਨਾਣੀ ਨਹੀਂ, ਮਨਾਣੀ ਨਹੀਂ, ਤੇ ਇਹ ਜਲੂਸ ਕੱਢੀ ਜਾਂਦੀ ਏ। ਲੈਣ ਗਈ ਸੀ ਲੜੀਆਂ, ਤੇ ਆ ਅਨਾਰ ਦਾ ਡੱਬਾ ਕੱਲ ਵੀ ਲਿਆ ਸੀ, ਅੱਜ ਫੇਰ ਲਿਆਈ ਹੈ।
ਓ ਭਰਾਵਾ, ਧਿਆਨ ਨਾਲ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ Diwali ਹੈ, ਪਤਾ ਨਹੀਂ ਨਹੀਂ ਹੈ, ਮੈਨੂੰ ਨਹੀਂ ਪਤਾ, ਕਿਉਂਕਿ 20 ਤੇ 21 ਦੀ Diwali ਹੋ ਗਈ ਹੈ। ਤੇ ਜਿਹੜੇ ਸਿੱਖ ਨੇ ਉਹ 21 ਨੂੰ ਮਨਾ ਰਹੇ ਨੇ, ਜਿਹੜੇ ਹਿੰਦੂ ਨੇ ਉਹ ਮੈਨੂੰ ਲੱਗਦਾ 20 ਨੂੰ ਮਨਾ ਰਹੇ ਨੇ। ਤੇ ਤਾਂ ਕਰਕੇ 2 ਦਿਨ ਦੀ Diwali ਹੈ ਤੇ ਆਪਾਂ ਨੂੰ ਉਹਦੇ ਇੰਜੋਏ ਕਰਨ ਦਾ ਮਤਲਬ ਹੈ, ਠੀਕ ਹੈ। ਤੇ ਇੰਜੋਏ ਵੀ ਚਲੋ ਕੀ ਕਰਨਾ, ਆਪਾਂ ਤਾਂ ਹੁਣ ਵੱਡੇ ਹੋ ਗਏ ਹਾਂ, ਬੱਚਿਆਂ ਨੇ ਯਾਨੀ ਕਿ ਇੰਜੋਏ ਕਰਨਾ ਹੈ ਨਾ। ਤੇ ਹੁਣ ਗੱਲ ਇੱਦਾਂ ਵੀ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਕਿੰਨੀ ਜ਼ਿਆਦਾ ਮਤਲਬ ਮਨ ਨੂੰ ਸਕੂਨ ਜਿਹਾ ਮਿਲਦਾ, ਦੁਕਾਨਾਂ ਸਜੀਆਂ ਹੋਈਆਂ ਦੇਖ ਕੇ, ਫਿਰ ਹੈ ਨਾ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਮਿਲਦੀਆਂ, ਪਟਾਕੇ ਕੀ, ਸਜਾਵਟ ਦਾ ਸਮਾਨ, ਫਿਰ ਮਠਿਆਈਆਂ, ਕਿੰਨਾ ਕੁਛ ਹੀ ਹੁੰਦਾ ਬਾਜ਼ਾਰਾਂ ਦੇ ਵਿੱਚ। Diwali ਮਤਲਬ ਸਭ ਤੋਂ ਉੱਪਰਲੇ ਦਰਜੇ ਦਾ ਤਿਉਹਾਰ ਮੇਰੇ ਹਿਸਾਬ ਨਾਲ ਉਹ ਮੰਨੀ ਜਾਂਦੀ ਹੈ ਤੇ ਮਨਾਈ ਵੀ ਜਾਂਦੀ ਹੈ, ਲੋਕ ਮੰਨਦੇ ਵੀ ਬਹੁਤ ਨੇ।
Diwali ਵੀ ਨਹੀਂ ਪਸੰਦ।
ਤੇ ਕਾਕੇ ਨੂੰ ਸਾਡੇ ਨੂੰ Diwali ਵੀ ਨਹੀਂ ਪਸੰਦ ਹੈਗੀ। ਤੇ ਫਿਲਹਾਲ ਹੁਣ ਸਵੇਰ ਦਾ ਟਾਈਮ ਹੈ ਤੇ ਬਹੁਤ ਸਾਰੇ ਦਿਮਾਗ 'ਚ ਖਿਆਲ ਆਉਂਦੇ ਨੇ ਵੀ ਆਹ ਕਰ ਲਈਏ, ਉਹ ਵੀ ਕਰ ਲਈਏ, ਇਹ ਵੀ ਕਰ ਲਈਏ, ਹੈ ਨਾ। ਤੇ ਪਰ ਫਿਰ ਵੀ ਸਾਰਾ ਕੁਝ ਨਹੀਂ ਕੀਤਾ ਜਾ ਸਕਦਾ, ਤੇ ਫਿਰ ਵੀ ਕੋਸ਼ਿਸ਼ ਕਰੀਦੀ ਵੀ ਆਪਾਂ ਇਹ ਕਰ ਲਈਏ, ਉਹ ਕਰ ਲਈਏ। ਤੇ ਹੁਣ ਫਿਲਹਾਲ ਮੈਂ ਜਾ ਗਿਆ ਸੀਗਾ ਬਾਜ਼ਾਰ ਤੇ ਦਹੀਂ ਦੁਹੀਂ ਲੈ ਕੇ ਆਇਆ। ਤੇ ਹੁਣ ਆਪਾਂ ਆਲੂ ਵਾਲੀਆਂ ਰੋਟੀਆਂ ਬਣਾਈਆਂ ਨੇ ਅੱਜ Diwali ਵਾਲੇ ਦਿਨ, ਤੇ ਆਲੂ ਵਾਲੀਆਂ ਰੋਟੀਆਂ ਖਾਵਾਂਗੇ। ਫੇਰ ਕਹਿ ਦੇਣਾ Diwali ਵਾਲੇ ਦਿਨ, Diwali ਵਾਲੇ ਦਿਨ ਦਾ ਪਤਾ ਨਹੀਂ ਹੈ ਕਿ ਨਹੀਂ ਹੈ Diwali, ਪਤਾ ਨਹੀਂ ਕੱਲ੍ਹ ਵੀ ਹੈ, ਅੱਜ ਵੀ ਹੈ, ਸਮਝ ਨਹੀਂ ਆਉਂਦੀ। Diwali ਦਾ ਬੇੜਾ ਗਰਕ ਕਰ ਦਿੱਤਾ ਹੋਇਆ ਚੰਗੀ ਤਰ੍ਹਾਂ, ਸਹੀ ਗੱਲ ਹੈ। ਤੇ ਚਲੋ ਕੋਈ ਗੱਲ ਨਹੀਂ, ਰੌਣਕ ਤੇ ਹੈ ਹੀ ਨਾ ਬਾਜ਼ਾਰਾਂ 'ਚ, ਲੋਕ ਮਨਾ ਤੇ ਰਹੇ ਨੇ ਨਾ।
ਹੈਗੇ ਲੋਕੀ ਬਾਜ਼ਾਰ 'ਚ ਵਾਧੂ।
ਵਾਧੂ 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 ਜਨਤਾ ਬੜੀ ਹੈ।
ਇਹ ਯਾਰ ਹਿਸਾਬ ਕਿਤਾਬ
ਹਾਂਜੀ, ਤੇ ਇੱਧਰ ਬਾਬਾ ਜੀ ਸਾਡੇ ਰੈਡੀ ਸ਼ੈਡੀ ਹੋ ਚੁੱਕੇ ਨੇ। ਮਾਲਾ ਬਾਬਾ ਜੀ ਦੀ ਕਿੱਥੇ? ਬਾਬਾ ਜੀ, ਤੁਹਾਡੀ ਮਾਲਾ ਕਿੱਥੇ? ਉਹ ਬਾਬਾ ਜੀ, ਮਾਲਾ ਕਿੱਥੇ ਤੁਹਾਡੀ?
ਮੇਰੇ ਗਲੇ 'ਚ।
ਗਲੇ 'ਚ।
ਇਹ ਵੇਖੋ।
ਐ ਨਹੀਂ, ਜਿਹੜੀ ਉਹੀ ਮਾਲਾ ਆਪਾਂ ਕਿੱਥੇ ਰੱਖਤੀ ਆ ਇਹਦੀ?
ਲੱਭਣੀ ਪੈਣੀ ਹੈ ਮਾਲਾ।
ਉਹ
ਤੇ ਹੁਣ ਬਾਬਾ ਜੀ ਦੀ ਅਸੀਂ ਹੁਣ ਵੀਡੀਓ ਬਣਾਉਣ ਜਾ ਰਹੇ ਹਾਂ।
ਉਹ ਲਾਲ ਪੀਲੀ ਵਾਲੀ।
ਬਾਬਾ ਜੀ ਦਾ ਮੂੰਹ ਵੀ ਕਾਲਾ ਹੋ ਗਿਆ, ਟਿੱਕਾ ਲਾਇਆ। ਉਧਰ ਬਾਬਾ ਬਹੁਤ ਘੈਂਟ ਬਣਿਆ ਸੀ, ਪਰ ਉਧਰ ਨਾ ਥੋੜੇ ਵੀਡੀਓ ਦਾ ਕੰਮ ਖਰਾਬ ਹੋ ਗਿਆ ਸਾਡਾ, ਤੇ ਅੱਜ ਤਾਂ ਕਰਕੇ ਦੁਬਾਰਾ ਵੀਡੀਓ ਬਣਾਈ ਜਾ ਰਹੀ ਹੈ। ਤੇ ਅੱਜ ਸੋਨੂ ਵੀ ਆਪਣੇ ਆਈਫੋਨ ਤੋਂ ਕੈਮਰਾ ਨਾਲ ਸ਼ੂਟ ਕਰੇਗਾ, ਠੀਕ ਹੈ। ਤੇ ਇਧਰੋਂ ਆਹ ਫੋਨ ਹੋ ਗਿਆ, ਇਧਰੋਂ ਆਹ ਕੈਮਰਾ ਹੋ ਗਿਆ, ਉਧਰੋਂ ਉਹ ਕੈਮਰਾ ਹੋ ਗਿਆ, ਡਬਲ ਡਬਲ ਕੈਮਰੇ। ਤੇ ਆਪਾਂ ਥੋੜੀ ਜਿਹੀ ਵਧੀਆ ਜੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਮੰਮੀ, ਐ ਨਾ ਏਦਾਂ ਏਦਾਂ ਕਰੀ ਜਾਈ।
ਤੇ ਹਾਂ, ਆ ਰਹੀ ਬਾਬਾ ਜੀ ਮਾਲਾ, ਬਾਬਾ ਜੀ ਦੀ ਮਾਲਾ ਆ ਗਈ।
ਇਹ ਏਦਾਂ ਏਦਾਂ ਕਰੀ ਜਾਈ ਏਦਾਂ।
ਚੱਕੋ ਬਾਬਾ ਜੀ। ਤੇ ਮਨਪ੍ਰੀਤ, ਆਪਾਂ ਛੱਤ ਤੇ ਕਰਨੀ ਸ਼ੂਟਿੰਗ, ਠੀਕ ਹੈ? ਆਹੋ, ਚਲਿਏ ਬਾਬਾ ਜੀ, ਸੈਟਅਪ ਸੂਟਅਪ ਲਾਈਏ। ਕੈਮਰਾਮੈਨ ਸਾਹਿਬ, ਸੈਟਅਪ ਸੂਟਅਪ ਲਾਈਏ ਉੱਤੇ, ਚਲਿਏ। ਚਲੋ ਆਇਓ ਬਾਬਾ ਜੀ।
ਖਾਣ ਦਾ ਬਾਬੇ।
ਚਲੋ ਬਾਬਾ ਜੀ, ਆਇਓ ਉੱਪਰ ਚਲੋ।
A few moments later.
ਓ ਹੈਲੋ ਬੇਬੇ, ਪੋਨੀ ਵਾਲੀਏ, ਚੁੱਪ ਕਰਕੇ ਨਾ ਵਾਲ ਵਵਾ ਲੈ ਤੇ ਕੱਪੜੇ ਚੇਂਜ ਕਰਾ ਲੈ।
ਆ ਜਾ।
ਹੁਣ ਅਸੀਂ ਜਾ ਰਹੇ ਹਾਂ ਜੀ ਬਾਜ਼ਾਰ।
ਤੇ Diwali ਦਾ ਸਮਾਨ ਲੈਣ ਕੁਛ।
ਹਾਂ, ਥੋੜਾ ਜਿਹਾ ਸਮਾਨ ਖਰੀਦਣ ਜਾ ਰਹੇ ਹਾਂ, ਮਾੜਾ ਮੋਟਾ, ਨਿੱਕਾ ਮੋਟਾ ਜਿਹਾ, ਕੁਝ ਖਾਸ ਨਹੀਂ, ਥੋੜਾ ਬਹੁਤਾ ਛੋਟਾ ਮੋਟਾ ਤੇ ਹੈਨਾ,
ਹਾਂ, Diwali ਦਾ। ਥੋੜਾ ਬੜਾ ਛੋਟਾ ਮੋਟਾ ਨਹੀਂ।
ਕਿਉਂਕਿ ਹਰ ਸਾਲ ਲੈ ਕੇ ਆਉਂਦੇ ਆ ਦਰਵਾਜ਼ਿਆਂ ਤੇ ਟੰਗਣ ਵਾਸਤੇ ਨਾ। ਜਿੱਦਾਂ ਆਹ ਟੰਗਿਆ ਹੋਇਆ, ਲਾਸਟ ਈਅਰ ਲੈ ਕੇ ਆਏ ਸੀਗੇ, ਉਹ ਟੁੱਟ ਗਏ ਨੇ, ਬਾਕੀ ਆਹ ਬਚਿਆ। ਤੇ ਐਤਕੀ ਵੀ ਦੇਖਦੇ ਆ, ਸੋਹਣਾ ਜਿਹਾ ਲੈ ਕੇ ਆਉਂਦੇ ਆ, ਹੈਨਾ ਨੇ।
ਤੇ ਮੈਂ ਵੀ ਵੇਖਣੀ ਉੱਥੇ ਕੌਣ ਸੇ ਕੌਣ ਸੇ ਝੂਮਰ ਪਸੰਦ ਕਰਨੀ ਆ।
ਅੱਛਾ, ਠੀਕ ਹੈ,
ਉੱਥੇ ਲਟਕਾ, ਉੱਥੇ ਲਟਕਾ।
ਠੀਕ ਹੈ। ਆ ਗਈ,
ਆ ਵੇਖਿਓ ਮੰਮਾ।
ਦੇਖ ਲੈ, ਇਦਾਂ ਦੇ ਆ ਨਾ ਲਟਕਣ ਵਾਲੇ। ਆਹ ਸੋਹਣਾ ਯਾਰ, ਪਰ ਇਹ-
ਪਰ ਐ ਕਰਕੇ ਟੰਗਣਾ ਨਾ ਦਰਵਾਜ਼ਿਆਂ ਦੇ।
ਅੱਛਾ, ਉਹ ਵਾਲਾ ਲੈਣਾ, ਉਹ ਵਾਲਾ।
ਦਰਵਾਜ਼ਿਆਂ ਦੇ ਟੰਗਣ ਵਾਲੇ ਐ ਵਾਲੇ ਚਾਹੀਦੇ।
ਨਹੀਂ ਨਹੀਂ, ਉਹ ਨਹੀਂ ਸਹੀ ਲੱਗਦੇ ਯਾਰ, ਆਹੀ ਸਿੰਗਲ ਪੀਸ ਸਹੀ ਲੱਗਦੇ ਨੇ।
ਸਿੰਗਲ ਕਿਵੇਂ ਲਾਵਾਂਗੇ?
ਆਹ ਪਏ ਆ ਜਿਹੜੀਆਂ ਟੱਲੀਆਂ ਜਿਹੀਆਂ ਆਹ ਵਾਲੀਆਂ, ਉਹ ਵਾਲੀਆਂ ਸਹੀ ਲੱਗਦੀਆਂ। ਉਹ ਤਾਂ ਫਿਰ ਉਹ ਥੋੜੇ ਓਵਰ ਲੱਗਦੇ ਨੇ। ਇਹ ਸਿੰਗਲ ਸਿੰਗਲ ਦਾ ਹਮੇਸ਼ਾ ਲਈ ਟੰਗੇ ਜਾ ਸਕਦੇ ਨੇ ਨਾ।
ਹਾਂ, ਸਿੰਗਲ ਹੀ ਏਦਾਂ।
ਮੰਮਾ, ਇਹ ਵੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ।
ਪਾਪਾ, ਓ ਪਾਪਾ, ਇਹ ਵੀ ਲੈ ਲਈਏ।
ਲਵਾਂਗੇ। ਆ ਕੀ ਕਰਨੇ ਨੇ, ਕਿਹੜਾ ਕੰਮ ਆਣੇ ਕੋਈ ਆਪਣੇ। ਇੱਧਰ ਆਇਆ ਪੁੱਤ, ਇਹਨੂੰ ਇਹਦਾ ਧਿਆਨ ਰੱਖੀ।
ਅੱਗੇ ਵੇਖਨੇ ਆ, ਆਜੋ।
ਚਲੋ ਅੱਗੇ ਚਲੋ ਫਿਰ, ਅੱਗੇ ਆ ਜਾਓ। ਦੇਖੀ ਇਹਨੂੰ ਫੜ ਕੇ ਰੱਖੀ ਹੈ ਯਾਰ ਮੇਰਾ ਪਰਸ।
ਵਾਲੀ ਇਹ ਵਾਲੀ।
ਹਾਂ, ਇਹ ਕੈਂਡਲ ਹੈ।
ਦਿਖਾਇਓ।
ਹਾਂ ਦੇ ਇਹਨਾਂ ਨੂੰ ਕਿੰਨੀਆਂ ਸੋਹਣੀਆਂ ਸੋਹਣੀਆਂ ਕੈਂਡਲ
ਹਾਂ ਯਾਰ, ਆਪਾਂ ਰੰਗੋਲੀ ਤੇ ਲਾਵਾਂਗੇ।
ਲੈਣੀ ਹੈ,
ਪਾਪਾ, ਮੈਂ ਲੈਣੀ ਹੈ। ਓ ਪਾਪਾ,
ਲੈ ਲਈ ਇਹੀ ਵਾਲੀ ਆ, ਦੇਖਿਓ।
ਲੈ ਲਓ। ਹਾਂ ਆਹ ਸਹੀ ਹੈ, ਇਹ ਟੰਗ ਹੋ ਜਾਣੀ ਨਾ ਉੱਤੇ।
ਆ ਲੈ ਦੋ।
ਆਹ ਲੈ ਲੈ ਫਿਰ,
ਪਾਪਾ, ਇਹ ਲੈ ਲਈਏ ਹੈ।
ਲੈ ਲੈਨੇ ਲੈ ਲੈਨੇ ਆ, ਸੋਹਣਾ ਜਿਹਾ ਦੇਖ ਕੇ ਲੈ ਲੈ।
ਐ ਨਹੀਂ ਕਹਿੰਦਾ।
ਆਹ ਲੈ ਲਈਏ,
ਹਾਂ, ਲੈਣੇ ਆ ਵੀ।
ਆਹ ਲੈ ਲਓ।
ਇਹ ਰੰਗੋਲੀ ਚ ਪਾ ਲਾਂਗੇ।
ਕਿ ਇਹ ਠੀਕ ਨੇ?
ਇੱਕੋ ਹੀ ਆ, ਸੇਮ ਹੀ ਹੈ,
ਇਹਨਾਂ ਦੇ ਵਿੱਚ ਕਿਹੜਾ ਹੈਗਾ ਹੈ?
ਸੇਮ ਹੀ ਨੇ।
ਮੋਮ ਤੇ ਹੈ ਨੀ ਇਹਨਾਂ ਚ, ਥੋੜਾ ਏ, ਥੋੜਾ ਏ ਇਹਨਾਂ ਚ, ਜ਼ਿਆਦਾ ਏ।
ਉਹ ਮੋਮ ਹੈਗਾ ਹੈਗਾ, ਚਲ ਆਹ ਲੈ ਲਾ ਫਿਰ, ਆਹ ਲੈ ਲਓ, ਦੇ ਦੇ ਉਹਨਾਂ ਨੂੰ।
ਟੰਗ ਲਾਂਗੇ ਆਪਣੇ ਦਰਵਾਜ਼ੇ ਤੇ।
ਨਹੀਂ, ਆਪਾਂ ਉਹ ਤਿੰਨ ਲੈ ਤੇ ਲਏ।
ਆਹ ਕੈਂਡਲਸ ਆਹ ਲੈਣੀ ਆ, ਆਹ ਵਾਲੀਆਂ
ਖਾਓ।
ਆਹ ਲੈ ਲਾ ਯਾਰ, ਲਗਾ ਦਾਂਗੇ ਹੈਨਾ।
ਚੱਲੀਏ, ਦੂਜੀਆਂ ਫੁੱਲੀਆਂ ਪਾਣੀਆਂ।
ਹਾਂਜੀ, ਤੇ ਹੁਣ ਗੱਲ ਏਦਾਂ ਹੋ ਗਈ ਵੀ ਇੱਕੋ ਦਮ ਸਾਨੂੰ ਭੱਜਣਾ ਪੈ ਗਿਆ। ਉਹ ਇਸ ਕਰਕੇ ਕਿਉਂਕਿ ਅਧਿਰਾਜ ਇੱਕਦਮ ਰੋਣ ਲੱਗਾ, ਸਾਨੂੰ ਫੋਨ ਆ ਗਿਆ ਵੀ ਆ ਜਾਓ ਫਟਾਫਟ। 5 ਮਿੰਟ ਹੋਏ ਸੀ ਹਲੇ ਖੜਿਆਂ ਨੂੰ, ਬਸ ਤੁਹਾਡੇ ਸਾਹਮਣੇ ਜਿੰਨਾ ਕੁ ਮੈਂ ਸ਼ੂਟ ਕੀਤਾ ਬਸ ਉਨੀ ਦੇਰ ਹੀ ਖੜੇ ਆ, ਤੇ ਬਸ ਫੋਨ ਆ ਗਿਆ ਤੇ ਭੱਜੇ ਆ। ਮੈਂ ਹਲੇ ਵੀਡੀਓ ਬਣਾ ਹੀ ਰਿਹਾ ਸੀ, ਵਿੱਚ ਹੀ ਫੋਨ ਆ ਗਿਆ ਤੇ ਫਿਰ ਭੱਜੇ ਆ।
ਇਹ ਇੱਕ
ਤੇ ਹੁਣ ਫਿਲਹਾਲ ਬਸ ਇੰਨਾ ਕੀ ਸਮਾਨ ਲੈ ਕੇ ਆਏ ਆ ਕਿਉਂਕਿ ਅਧਿਰਾਜ ਕਰਕੇ ਰੋਣ ਲੱਗ ਗਿਆ ਸੀਗਾ।
ਇਹ ਕਿੱਥੇ ਲਾਣਾ?
ਆਹ ਲੈ ਕੇ ਆਏ ਆ ਤੇ ਉਹ ਤੁਹਾਨੂੰ ਆਹ ਮਾਲਾ ਹੀ ਆ ਤੁਸੀਂ ਦੇਖੀ ਆ, ਇੱਕ ਆਹ ਦੀਵਾ ਲਏ ਆ ਤੇ ਬਸ ਆਹ ਲਿਆਏ ਆ, ਬਸ ਇੰਨਾ ਕੁ ਸਮਾਨ ਲੈ ਕੇ ਆਏ ਆ, ਹੋਰ ਕੁਛ ਨਹੀਂ ਖਾਸ।
ਉਹ ਲੈਣਾ ਇਧਰਲੇ, ਉਹ ਜਿਹੜੇ ਅੱਗੇ ਆਪਾਂ ਲਿਆਏ ਉਹ ਲੈ। ਇਹ ਵੀ ਦੀਵਾ ਇੱਕ।
ਓਏ ਆਹ ਦੇਖੋ,
ਵਧੀਆ ਯਾਰ, ਆਪਾਂ ਤਿੰਨੇ ਹੀ ਲੈ
ਇਹ ਕਿੰਨੇ ਦਾ ਦੀਵਾ?
ਆਹ ਦੇਖੋ, ਆਹ ਕਿੰਨਾ ਘੈਂਟ ਆ ਇਹ, ਬਹੁਤ ਜ਼ਿਆਦਾ ਸੋਹਣਾ ਆ ਇਹ, ਹਨੇਰੇ
ਲੈਣੀਆਂ ਸੀ ਹਨਾ, ਰਾਤ ਨੂੰ ਜਗਾ ਲਿਆ ਤੇ ਲਾਈਟ ਬੰਦ ਕਰਦੇ ਕਰਦੇ।
ਹੋਰ ਇਹ ਸਨਿਆ ਲੈਣ ਦੇ ਰਾਤ ਨੂੰ ਜਗਾਉਣਾ।
'ਚ ਬਹੁਤ ਚਮਕੇਗਾ ਮਨਪ੍ਰੀਤ। ਤੇ ਬਾਕੀ ਸੱਚੀ ਗੱਲ ਇਹ ਦੱਸੀਏ ਵੀ ਸਾਡਾ ਮਨ ਮੁਨ ਹੁੰਦਾ ਨਹੀਂ ਹੈਗਾ ਨਾ ਇਹ ਚੀਜ਼ਾਂ ਕਰਨ ਦਾ, Diwali ਸੈਲੀਬ੍ਰੇਟ ਕਰੋ, ਕਿਉਂਕਿ ਕੁਛ ਨਾ ਕੁਛ ਤਾਂ ਹੋਇਆ ਰਹਿੰਦਾ, ਹੁਣ ਤੁਹਾਨੂੰ ਪਤਾ ਹੀ ਹੈ, ਪਹਿਲੇ ਮੈਂ ਦੱਸਿਆ ਪਿਛਲੇ ਵਲੌਗ ਦੇ ਵਿੱਚ, ਤੇ ਤਾਂ ਕਰਕੇ ਮਨ ਤਾਂ ਹੈ ਨਹੀਂ, ਪਰ ਇਹ ਨੰਨੂ ਕਰਕੇ ਸਿਰਫ ਉਹਦੀਆਂ, ਕਿਉਂਕਿ ਉਹ ਲੱਗੀ ਹੁੰਦੀ ਕਿੰਨੇ ਟਾਈਮ ਪਹਿਲਾਂ ਹੀ ਉਹ ਕਹਿਣ ਲੱਗ ਪੈਂਦੀ ਮੈਂ Diwali ਆ ਗਈ, ਹੋਲੀ ਆ ਗਈ, ਕੋਈ ਵੀ ਤਿਉਹਾਰ ਆ ਉਹਨੂੰ ਪਹਿਲਾਂ ਹੀ 10-12 ਦਿਨ ਪਹਿਲਾਂ ਹੀ ਉਹਨੂੰ ਲਮਤਾ ਲੱਗ ਜਾਂਦੀ, ਤੇ ਸਿਰਫ ਉਹਦੇ ਸ਼ੌਂਕ ਪੁਗਾਉਣ ਵਾਸਤੇ ਅਸੀਂ ਇਹ ਚੀਜ਼ਾਂ ਲੈ ਕੇ ਆਏ ਥੋੜ੍ਹੀਆਂ ਬਹੁਤੀਆਂ। ਤੇ ਹੁਣ ਰੰਗੋਲੀ ਵੀ ਤੁਹਾਨੂੰ ਪਤਾ ਉਹਨੂੰ ਦਵਾਈ ਹੈ ਮੰਮੀ ਨੇ ਕੱਲ੍ਹ, ਤੇ ਰੰਗੋਲੀ ਵੀ ਉਹੀ ਚੱਕਰ 'ਚ ਲੈ ਕੇ ਆਈ ਹੈ, ਤੇ ਹੁਣ ਰੰਗੋਲੀ ਵੀ ਬਣਾਵਾਂਗੇ, ਦੇਖਦੇ ਹਾਂ ਮਨਪ੍ਰੀਤ ਬਣਾਏਗੀ ਫ੍ਰੀ ਹੋ ਕੇ। ਮਨਪ੍ਰੀਤ ਸਵੇਰ ਦੀ ਫ੍ਰੀ ਨਹੀਂ ਹੋ ਰਹੀ, ਕੱਪੜੇ ਕੁਪੜੇ ਧੋਤੇ ਨੇ, ਅੱਜ ਵੀ ਕੰਮ ਨਹੀਂ ਮੁੱਕਿਆ ਇਹਨਾਂ ਦਾ Diwali ਵਾਲੇ ਦਿਨ ਵੀ।
ਤੇ Diwali ਵਾਲੇ ਦਿਨ ਦਾ ਸੱਚ ਨਹੀਂ ਪਤਾ ਲੱਗ ਰਿਹਾ, ਕੋਈ ਰੌਣਕ ਨਹੀਂ ਹੈਗੀ, ਕੋਈ ਮਜ਼ਾ ਜਿਹਾ ਨਹੀਂ ਆ ਰਿਹਾ, ਵਾਈਬ ਨਹੀਂ ਆ ਰਹੀ Diwali ਵਾਲੀ। ਕਿਉਂਕਿ ਹੁੰਦਾ ਨਾ ਜਦੋਂ Diwali ਹੁੰਦੀ ਹੈ ਤਾਂ ਪਤਾ ਹੁੰਦਾ ਕਿ ਹਾਂ ਭਾਈ ਅੱਜ Diwali ਹੈ, ਤੇ ਹੁਣ Diwali ਕੱਲ੍ਹ ਦੀ ਹੈ, ਕਈ ਲੋਕ ਅੱਜ ਦੀ Diwali ਮਨਾ ਕੇ ਬੈਠੇ ਹੋਏ ਨੇ।
ਕੱਲ Diwali ਉਹ ਕੱਲ Diwali ਏ।
ਸਮਝ ਤੋਂ ਬਾਹਰ ਆ ਗੱਲ, ਸਾਰੇ ਕੰਮ ਖਰਾਬ ਹੋਇਆ ਪਿਆ। ਚਲੋ ਕੋਈ ਗੱਲ ਨਹੀਂ, ਐਨੀਵੇ।
ਵੇਖਿਆ ਕਿੰਨਾ ਵਾ।
ਹਾਂਜੀ, ਤੇ ਹੁਣ ਨੰਨੂ ਸਾਡੀ ਆ ਲੈ ਕੇ ਆਈ ਹੈ
ਕੱਲ ਨੱਚਣਾ, ਕੱਲ ਨੱਚਣਾ ਤੇ ਨਹੀਂ ਨਾ।
ਦੀਵੇ।
ਦੀਵੇ, ਆ ਮੋਮਬੱਤੀਆਂ
ਇਹ ਮੋਮਬੱਤੀਆਂ ਦੇਤੀਆਂ ਸੀ।
ਹੋਰ ਲੈ ਕੇ ਆਣੀ।
ਫ੍ਰੀ ਦੇ ਵਿੱਚ ਹੀ। ਔਰ ਮੇਰੇ ਕਾਕੇ ਨੂੰ ਫ੍ਰੀ ਚ ਦੇਤੀਆਂ ਮੋਮਬੱਤੀਆਂ ਓਏ।
ਦਿਖਾਈ ਮੈਨੂੰ ਮੋਮਬੱਤੀਆਂ,
ਹਾਂਜੀ, ਕਿਉਂਕਿ ਮੈਂ ਬਹੁਤ ਮਾਚੂੰਗੀ ਹਾਂ।
ਤੇ ਇਹ ਮਿੱਟੀ ਦੇ ਦੀਵੇ ਲੈ ਗਏ ਆਪਾਂ ਯਾਰ।
ਮੈਨੂੰ ਮੋਮਬੱਤੀਆਂ।
ਇਹ 'ਚ ਆਨਲਾਈਨ ਬਿਲਕੁਲ ਸ਼ੋਪਿੰਗ ਨਹੀਂ ਕੀਤੀ ਹੈਗੀ ਇਹਦੇ ਵਾਸਤੇ, ਜਿਹੜੇ Diwali ਦੀ ਜਿਹੜੀ ਸ਼ੋਪਿੰਗ ਹੈ ਨਾ, ਆਨਲਾਈਨ ਨਹੀਂ ਕੀਤੀ, ਕਿਉਂਕਿ ਤੁਹਾਨੂੰ ਵੀ ਪਤਾ ਵੀ ਇਹ ਲੋਕ ਵਿਚਾਰੇ ਜਿਹੜੇ ਦੁਕਾਨਾਂ ਵਾਲੇ ਕਿੰਨੀ ਉਮੀਦ ਨਾਲ ਦੁਕਾਨਾਂ ਲਾਉਂਦੇ ਨੇ, ਹਨਾ।
ਦਾ ਪਕੌੜਾ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਨਲਾਈਨ ਸ਼ੋਪਿੰਗ ਹੈ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕਰਨਾ ਹੈ ਜਿਹੜੇ ਵਿਚਾਰੇ ਹੋਲਸੇਲਰ ਨੇ, ਦੁਕਾਨਾਂ ਵਾਲੇ ਨੇ, ਖਾਸ ਕਰਕੇ ਜਿਹੜੀ ਇਹ ਛੋਟੀਆਂ ਦੁਕਾਨਾਂ ਵਾਲੇ ਨੇ।
ਛੋਟੇ ਵਾਲੇ ਟੱਪ ਚ ਭਗੌੜਾ ਸਾਰੇ। ਹਾਂ। ਛੋਟੇ ਵਾਲੇ ਜੇ ਕਾਕੇ ਨੂੰ ਦਵਾਉਂਦੇ।
ਇੱਕ ਮਿੰਟ, ਖਾਸ ਕਰਕੇ ਜਿਹੜੀ ਇਹ ਛੋਟੀਆਂ ਦੁਕਾਨਾਂ ਵਾਲੇ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਕਿਉਂਕਿ ਲੋਕੀ ਬਹੁਤ ਜ਼ਿਆਦਾ ਆਨਲਾਈਨ ਸ਼ੋਪਿੰਗ ਕਰਨ ਲੱਗ ਗਏ ਨੇ। ਪਰ ਫਿਰ ਵੀ Instagram ਤੇ ਹੋਰ ਸੋਸ਼ਲ ਸਾਈਟਾਂ ਤੇ ਨਾ ਬਹੁਤ ਜ਼ਿਆਦਾ ਅਵੇਅਰਨੈਸ ਫੈਲਾਈ ਜਾਂਦੀ ਹੈ ਵੀ ਤੁਸੀਂ ਆਨਲਾਈਨ ਛੱਡ ਕੇ ਇਹ ਸਮਾਨ ਖਰੀਦੋ ਦੁਕਾਨਾਂ ਵਾਲੇ, ਜਿਹੜੇ ਵਿਚਾਰੇ ਕਦੀ ਕਦੀ ਦੁਕਾਨਾਂ ਤੇ। ਬਾਕੀ ਜ਼ਿਆਦਾਤਰ ਤੇ ਆਨਲਾਈਨ ਦਾ ਜਿਹੜਾ ਪ੍ਰਭਾਵ ਆ ਉਹ ਜ਼ਿਆਦਾ ਹੈ, ਠੀਕ ਹੈ। ਪਰ ਫਿਰ ਵੀ ਆਪਾਂ ਵੀ ਕਹਿਣਾ ਚਾਹੁੰਦੇ ਹਾਂ ਕਿ ਭਾਈ ਮਜ਼ਾ ਤਾਂ ਹੀ ਆਏਗਾ ਇਹਨਾਂ ਚੀਜ਼ਾਂ ਦਾ, ਤਿਉਹਾਰਾਂ ਦਾ ਮਜ਼ਾ ਉਦੋਂ ਹੀ ਆਏਗਾ ਜਦੋਂ ਤੁਸੀਂ ਇਹਨੂੰ ਤਿਉਹਾਰਾਂ ਦੀ ਤਰ੍ਹਾਂ ਮਨਾਓਗੇ। ਮਤਲਬ ਜਾਓ ਬਾਹਰ ਘੁੰਮਣ ਜਾਓ, ਸ਼ੋਪਿੰਗ ਕਰਕੇ ਆਓ, ਸਮਾਨ ਖਰੀਦ ਕੇ ਆਓ, ਹੈ ਨਾ। ਘਰੇ ਬੈਠੇ ਬੈਠੇ ਗਲ ਜਾਣਾ ਲੋਕਾਂ ਨੇ, ਗਲ ਜਾਣਾ ਨਹੀਂ ਗੱਲ।
ਸਹੀ ਗੱਲ।
ਹਰੇਕ ਚੀਜ਼ ਘਰੇ ਬੈਠੇ ਮੰਗਾਈ ਜਾਣੀ, ਮੰਗਾਈ ਜਾਣੀ, ਬਾਹਰ ਜਾਣਾ ਹੀ ਨਹੀਂ, ਜ਼ੋਂਬੀ ਬਣ ਜਾਣਾ ਆਪਾਂ ਤਾਂ ਘਰੇ ਬੈਠੇ ਬੈਠੇ।
ਆਪਾਂ ਤਾਂ ਕੁਛ ਨਹੀਂ ਮੰਗਾਉਣਾ।
ਬਾਹਰ ਜਾਓਗੇ, ਘੁੰਮੋ ਫਿਰੋ, ਦੇਖੋ ਦੁਨੀਆ ਜਾ ਕੇ ਕੀ ਕਰ ਰਹੀ ਹੈ, ਕਿੱਦਾਂ ਖਰੀਦਦਾਰੀ ਹੋ ਰਹੀ ਹੈ, ਕਿੰਨਾ ਮਜ਼ਾ ਆਉਂਦਾ ਬਾਜ਼ਾਰਾਂ ਦੇ ਵਿੱਚ ਜਾ ਕੇ, ਹੈ ਨਾ। ਤੇ ਇਹ ਚੀਜ਼ ਯਾਨੀ ਕਿ ਖਿਆਲ ਰੱਖਿਆ ਕਰੋ। ਬਾਕੀ ਹੁਣ ਇੱਕ ਮੈਨੂੰ ਕਮੈਂਟ ਆਇਆ Instagram ਤੇ, ਇੱਕ ਬਾਬੇ ਵਾਲੀ ਵੀਡੀਓ ਬਣਾਈ ਸੀ, ਰਾਜਾ ਸਾਹਿਬ ਵਾਲੀ, ਤੇ ਉਹ ਬੰਦਾ ਕਹਿੰਦਾ ਭਰਾਵਾ ਤੂੰ ਬੜੇ ਚੰਗਾ ਕੰਮ ਸਿਖਾ ਰਿਹਾ ਆਪਣੀ ਧੀ ਨੂੰ।
ਚਾਚੂ
ਤੇ ਮੈਂ ਉਹਨੂੰ ਇਹੀ ਕਹਿਣਾ ਚਾਹੁੰਦਾ ਭਰਾਵਾ ਵੀ ਹਰ ਟਾਈਮ ਆਪਾਂ ਸੀਰੀਅਸ ਵੀ ਨਹੀਂ ਰਹਿ ਸਕਦੇ, ਹਰ ਟਾਈਮ ਉਹਨੂੰ ਧੀ ਨੂੰ ਸਿਖਾਈ ਜਾਓ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਜਿੰਨਾ ਜ਼ਿਆਦਾ ਕਰਾਂਗੇ ਉਨਾ ਜ਼ਿਆਦਾ ਕੰਮ ਖਰਾਬ ਹੁੰਦਾ ਹੁੰਦਾ।
ਨਹੀਂ, ਉਹਨੂੰ ਕਹਿ ਨਹੀਂ, ਮੇਰੀ ਗੱਲ ਸੁਣ, ਗੱਲ ਸੁਣ, ਨੱਚਣਾ ਤਾਂ ਨਹੀਂ ਨਾ ਸਿਖਾਉਂਦੇ ਪਏ।
ਉਹੀ ਤਾਂ ਗੱਲ ਹੈ, ਅਸੀਂ ਨੱਚਣਾ ਨੁੱਚਣਾ ਨਹੀਂ ਸਿਖਾਉਂਦੇ ਹੈਗੇ, ਹੈ ਨਾ, ਉਹਦੇ ਨਾਲੋਂ ਤਾਂ ਚੰਗਾ ਹੀ ਹੈ ਕੁਛ ਐਕਟਿੰਗ ਸਿੱਖ ਰਹੀ ਹੈ, ਕੋਈ ਕਲਾ ਸਿੱਖ ਰਹੀ ਹੈ, ਕੁਛ ਵੀ, ਯਾਨੀ ਕਿ ਚਲੋ ਐਕਟਿੰਗ ਨਹੀਂ ਸਿੱਖ ਰਹੀ, ਕੁਛ ਦਿਮਾਗ 'ਚ ਉਹਦੇ ਗੱਲਾਂ ਦਾ ਯਾਦਦਾਸ਼ਤ ਉਹਦੀ ਵਧੀਆ ਬਣ ਰਹੀ ਹੈ ਨਾ, ਚੀਜ਼ਾਂ ਯਾਦ ਕਰਾਈ ਦੀਆਂ ਉਹਨੂੰ, ਡਾਇਲੋਗ ਯਾਦ ਕਰਾਈ ਦੇ ਨੇ ਬਾਰ-ਬਾਰ, ਇੱਦਾਂ ਬੋਲ, ਇੱਦਾਂ ਬੋਲ, ਕਾਫੀ ਚੀਜ਼ਾਂ।
ਬੱਚਾ ਐਕਟਿੰਗ ਕਰਦਾ ਹੈ।
ਹੁਣ ਉਹਦੇ ਇਹੀ ਚੀਜ਼ ਦਾ ਫਰਕ ਹੁਣ ਉਹਦੀ ਪੜ੍ਹਾਈ ਦੇ ਵਿੱਚ ਵੀ ਪੈਂਦਾ। ਉਹਨੂੰ ਇੰਗਲਿਸ਼ ਜਿਹੜੀ ਹੈ, ਇੰਗਲਿਸ਼ ਮੈਂ ਸਿਖਾ ਰਿਹਾ, ਉਹ ਥੋੜ੍ਹੀ ਥੋੜ੍ਹੀ ਇੰਗਲਿਸ਼ ਬੋਲਦਾ ਹੁੰਦਾ ਉਹਦੇ ਨਾਲ ਕਿ ਹਾਂ ਭਾਈ ਇੰਗਲਿਸ਼ ਬੋਲਿਆ ਕਰ ਨਾ ਥੋੜ੍ਹੀ ਥੋੜ੍ਹੀ, ਤੇ ਉਹ ਸਿੱਖ ਵੀ ਰਹੀ ਹੈ, ਬੋਲਦੀ ਵੀ ਕੋਸ਼ਿਸ਼ ਵੀ ਕਰਦੀ ਹੈ ਇੰਗਲਿਸ਼ ਬੋਲਣ ਦੀ।
ਹਮ।
ਤੇ ਇਹ ਚੀਜ਼ਾਂ ਜ਼ਰੂਰੀ ਨੇ, ਠੀਕ ਹੈ ਨਾ। ਹਰ ਟਾਈਮ ਆਪਾਂ ਬੱਚਿਆਂ ਨੂੰ ਉਹ ਸਟ੍ਰਿਕਟ ਨਹੀਂ ਰਹਿ ਸਕਦੇ ਹੈਗੇ।
ਤੇ ਜਿਹੜੀ ਪੰਜਾਬੀ ਆ ਉਹ ਤੇ ਸ਼ੁੱਧ ਬੋਲਦੀ ਹੈ ਜਦੋਂ ਮਰਜ਼ੀ ਸੁਣ ਲਓ।
ਤੇ ਪੰਜਾਬੀ ਦੇ ਬਸ ਸਿਰਾ ਹੀ ਬੋਲਦੀ ਉਹ ਤੁਹਾਨੂੰ ਪਤਾ ਹੀ ਹੈ, ਠੀਕ ਹੈ ਨਾ। ਤੇ ਇਸ ਕਰਕੇ
ਜਾ
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਤੇ ਆ ਨੰਨੂ ਆ ਦੇਖੋ ਹੋਰ ਪਟਾਕੇ ਲੈ ਕੇ ਆਈ ਆ। ਹੁਣ ਆ ਸ਼ਾਰਟਸ ਲੈ ਕੇ ਆਈ ਏ, ਠੀਕ ਹੈ। ਅਸੀਂ ਕਹਿੰਦੇ Diwali ਮਨਾਣੀ ਨਹੀਂ, ਮਨਾਣੀ ਨਹੀਂ, ਤੇ ਇਹ ਜਲੂਸ ਕੱਢੀ ਜਾਂਦੀ ਏ। ਲੈਣ ਗਈ ਸੀ ਲੜੀਆਂ ਤੇ ਆ ਅਨਾਰ ਦਾ ਡੱਬਾ ਕੱਲ ਵੀ ਲਿਆ ਸੀ, ਅੱਜ ਫੇਰ ਲਿਆਈ ਐ। ਤੇ ਫੇਰ ਅੱਜ ਚੱਕਰੀਆਂ ਕੱਲ ਵੀ ਲਿਆਈ ਸੀ, ਅੱਜ ਫੇਰ ਲਿਆਈ ਐ। ਡੋਲੇ ਲਿਆਈ ਏ, ਹੈਂ, ਤੇ ਉਹ ਲਿਆਈ ਏ ਆਹ ਲਸਣ ਬੰਬ ਜੇ ਲਿਆਈ ਏ, ਹੈਂ, ਆਹ ਲਸਣ ਬੰਬ ਲਿਆਈ ਏ, ਅੱਧਾ ਡੱਬਾ ਲਿਆਈ ਏ, ਹੈਂ, ਤੇ ਆਹ ਲੈ ਕੇ ਆਈ ਹੈ।
ਸਾਡਾ ਤੇ ਮਨ ਨਹੀਂ ਸੀ ਹੈਗਾ, ਹੁਣ ਅਸੀਂ ਕੀ ਕਰ ਸਕਦੇ ਹਾਂ, ਨਿਆਣੇ ਨਹੀਂ ਕੁੜੀ ਅੜਦੀ ਬੰਦਾ।
ਉਸ ਤੋਂ ਬਾਅਦ ਆਹ ਲੈ ਕੇ ਆਈ ਹੈ ਬੀੜੀ ਬੰਬ, ਠੀਕ ਹੈ। ਤੇ ਹੋਰ ਕੀ ਲਿਆਈ ਇੱਥੇ? ਚੱਕਰੀਆਂ ਤੇ ਹੋਰ, ਹਾਂ ਬਸ ਆਹੀ ਲੈ ਕੇ ਆਈ ਹੈ।
ਉਹ ਮੱਖੀ ਇੱਕ
ਤੇ ਇੰਨੇ ਕੀ ਪਟਾਕੇ ਇੰਨੇ ਇੰਨੇ ਨਾ ਮਹਿੰਗੇ ਨੇ ਨਾ ਹੱਦ ਤੋਂ ਜ਼ਿਆਦਾ, ਕੀ ਦੱਸੀਏ ਤੁਹਾਨੂੰ, ਬਹੁਤ ਜ਼ਿਆਦਾ ਮਹਿੰਗਾਈ ਆ ਬਈ ਮੰਮੀ।
ਨਾ ਕਿੰਜ
ਨਹੀਂ ਤਾਂ ਅੱਗੇ 500 ਦੇ ਅਸੀਂ ਇੰਨੇ ਪਟਾਕੇ ਮੰਮੀ ਲਿਆਉਣੇ ਆ ਨਾ, ਤੇ ਆ ਥੋੜੇ ਜਿਹੇ ਪਟਾਕੇ।
ਹੋਰ ਇੰਨਾ ਝੋਲਾ ਭਰ ਉਹ ਮੁੰਡੇ ਸਰਦਾਰ ਕੋਈ ਲਿਆਉਣੇ ਸੀ ਅੱਜ ਵੀ।
ਅੱਜ ਨਹੀਂ, ਅੱਜ ਸਰਦਾਰ ਕੋਲ ਨਾ ਭੀੜ ਸੀਗੀ, ਅੱਜ ਉਹ ਅੱਗੇ ਲੈ ਕੇ, ਉਹ ਵੀ ਪੰਜਾਬੀ ਸੀ ਆਪਣੇ, ਹਿੰਦੂ ਸੀ ਪਰ ਪੰਜਾਬੀ ਸੀਗੇ, ਉਹਨਾਂ ਕੋਲ ਲੈ ਕੇ ਆਏ ਆ। ਤੇ ਇਹ ਮੈਂ ਸਕ੍ਰਿਪਟ ਲਿਖੀ ਹੈ ਨੰਨੂ ਦੀ ਵੀਡੀਓ ਵਾਸਤੇ, ਤੇ ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ ਜਦੋਂ ਵੀਡੀਓ ਬਣ ਗਈ। ਤੇ ਫਿਲਹਾਲ ਗੱਲ ਐਦਾਂ ਵੀ ਹੁਣ ਕੀ ਕਹਿੰਦੇ Diwali ਦਾ ਮਾਹੌਲ ਐਦਾਂ ਦਾ ਵੀ ਕੁਛ ਹੈ ਨਹੀਂ, ਕਿਸੇ ਨੇ ਵੀ ਦੀਵੇ ਦੂਵੇ ਲਾਏ ਨਹੀਂ ਹੈਗੇ ਜ਼ਿਆਦਾ। ਤੇ ਇਹਦਾ ਮਤਲਬ ਇਹ ਆ ਵੀ Diwali ਕੱਲ੍ਹ ਹੀ ਮਨਾਈ ਜਾਏਗੀ। ਜ਼ਿਆਦਾਤਰ ਜਿਹੜੇ Punjab ਦੇ, ਮਤਲਬ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਕੱਲ੍ਹ ਨੂੰ ਹੀ ਮਨਾਉਣਗੇ। ਵੈਸੇ ਜਿਹੜਾ ਹਿੰਦੂ ਤਬਕਾ ਉਹ ਸ਼ਾਇਦ ਅੱਜ ਮਨਾ ਲਵੇ, ਤੇ ਜਿਹੜਾ ਸਿੱਖ ਤਬਕਾ ਉਹ ਕੱਲ੍ਹ ਨੂੰ ਮਨਾਏਗਾ, ਠੀਕ ਹੈ। ਤੇ Diwali ਵੰਡੀ ਗਈ, ਤੇ ਕੋਈ ਗੱਲ ਨਹੀਂ, ਚਲੋ ਆਪਾਂ ਦੋਨੇ ਦਿਨ ਹੀ ਇੰਜੋਏ, ਅੱਜ ਵੀ ਆਪਾਂ ਮਨਾ ਲੈਣੀ ਤੇ ਕੱਲ੍ਹ ਵੀ।
ਉਹ ਭਈਏ ਅੱਜ ਬਣਾਉਂਦੇ ਨੇ।
ਨਹੀਂ ਨਹੀਂ, ਸਾਰੇ ਮਨਾ ਰਹੇ, ਹਿੰਦੂ ਮਨਾ ਰਹੇ ਸਾਰੇ, ਭਈਏ ਨਹੀਂ ਮਨਾ ਰਹੇ। ਭਈਏ ਵੀ ਮਨਾ ਰਹੇ ਆ, ਹਿੰਦੂ ਵੀ ਮਨਾ ਰਹੇ, ਸਾਰੇ ਮਨਾ ਰਹੇ ਆ। ਤੇ ਬਾਕੀ ਆਪਾਂ ਤਾਂ ਹੁਣ ਦੋਨੇ ਦਿਨ ਹੀ ਆਪਾਂ ਦੀਵੇ ਜਗਾ ਲੈਣੇ ਨੇ, ਠੀਕ ਹੈ। ਵੈਸੇ ਤਾਂ ਆਪਾਂ ਕੋਈ ਜ਼ਿਆਦਾ ਉਹ ਨਹੀਂ ਕਰ ਰਹੇ, ਛੂੰ ਛੜੱਕ ਫੂੰ ਫੜੱਕ ਜਿਹਾ ਬਾਹਲਾ ਬਾਹਲਾ ਸ਼ੋਸ਼ੇਬਾਜ਼ੀ ਨਹੀਂ। ਨੰਨੂ ਕਹਿ ਰਹੀ ਸੀ ਲੜੀਆਂ ਲੜੀਆਂ, ਮੈਂ ਕਿਹਾ ਵੀ ਲੜੀਆਂ ਨਹੀਂ ਲਾਣੀਆਂ, ਹੈ ਨਾ, ਬਾਹਲਾ ਇੰਨਾ ਵੀ ਉਹ ਆਪਾਂ ਕੀ ਕਰਨਾ। ਬਸ ਨੰਨੂ ਦੇ ਸ਼ੌਂਕ ਆਪਾਂ ਪੂਰੇ ਕਰਤੇ ਨੇ ਵੀ ਉਹ ਇੱਕ ਸਾਲ ਦੇ ਵਿੱਚ ਇੱਕ ਵਾਰੀ ਤਿਉਹਾਰ ਆਉਣਾ ਹੁੰਦਾ, ਉਹਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ।
ਮੈਂ ਤੇ ਹੈਰਾਨ ਆ ਯਾਰ, ਪਿਛਲੀ ਵਾਰ ਤੇ ਆਪਾਂ ਲੜੀਆਂ ਲੈ ਕੇ ਆਏ ਸੀ ਇੰਨੀਆਂ, ਅੱਜ ਤੇ ਖਰਾਬ ਹੀ ਹੋ ਗਈਆਂ।
ਉਹ ਖਰਾਬ ਹੋ ਗਈਆਂ, ਸਾਰੀਆਂ ਖਰਾਬ ਹੋ ਗਈਆਂ ਸੀ ਲੜੀਆਂ ਲਿਆਂਦੀਆਂ ਸੀ। ਹੁਣ ਫਿਰ ਮੈਂ ਤਾਂ ਨਹੀਂ ਲੈ ਕੇ ਦਿੱਤੀਆਂ, ਮੈਂ ਕਿਹਾ ਕੋਈ ਫਾਇਦਾ ਨਹੀਂ ਹੁੰਦਾ ਇਦਾਂ ਲੜੀਆਂ ਦਾ। ਜੇ ਤਾਂ ਲਵੇ ਤਾਂ ਮਹਿੰਗੀਆਂ ਲਵੇ, ਨਾ ਤੇ ਨਾ ਲਵੇ, ਤੇ ਜਾਂ ਉੱਦਾਂ ਲੈ ਲਵੇ ਸਜਾਵਟ ਵਾਲੀਆਂ ਨਾ ਮਿਲ ਜਾਂਦੀਆਂ ਕਲਰਫੁੱਲ ਕੁਛ ਨਾ, ਜਿੱਦਾਂ ਬਾਬ।
ਜਿੱਦਾਂ ਪੂਜਾ ਘਰ 'ਚ ਲਗਾਉਣ ਵਾਸਤੇ ਹੈ ਮਨਪ੍ਰੀਤ, ਪੂਜਾ ਘਰ 'ਚ ਲਾਉਣ ਵਾਸਤੇ, ਬਾਬਾ ਜੀ ਦੇ ਲਾਉਣ ਵਾਸਤੇ, ਉੱਥੇ ਵਾਸਤੇ ਲੈ ਲਵੇ ਲੜੀਆਂ ਤੇ ਉੱਦਾਂ ਲੈ ਲਵੇ। ਉਹਦੇ ਵਾਸਤੇ ਹੈਗੀਆਂ ਬਟਰਫਲਾਈ ਵਾਲੀਆਂ, ਬੜੀਆਂ ਘੈਂਟ ਸੀਗੀਆਂ ਤੇ ਪਰ ਫਿਰ ਮੈਂ ਲਈਆਂ ਨਹੀਂ ਹੈਗੀਆਂ। ਮੈਂ ਕਿਹਾ ਡੈਡੀ ਆਪੇ ਦੇਖ ਕੇ ਲੈ ਆਉਣਗੇ। ਫਿਰ ਮੈਂ ਪਟਾਕੇ ਲੈ ਕੇ ਦੇ ਦਿੱਤੇ ਯਾਰ। ਹੋਰ ਤਾਂ ਕੁਛ ਅਸੀਂ ਲਿਆ ਨਹੀਂ ਇਸ Diwali ਤੇ, ਹੈ ਨਾ, ਕੁਛ ਵੀ ਨਹੀਂ ਖਰੀਦਦਾਰੀ ਕੁਛ ਕੀਤੀ ਨਹੀਂ। ਇਸ ਕਰਕੇ ਮੈਂ ਨੰਨੂ ਨੂੰ ਪਟਾਕੇ ਲੈ ਤੇ ਮੈਂ ਕਿਹਾ ਚੱਲ ਬਾਕੀ ਹੋਰ ਕਿਤੇ ਤੇ ਪੈਸੇ ਲਾਏ ਨਹੀਂ, ਨਾ ਕੋਈ ਸਮਾਨ ਲਿਆ ਇਸ ਵਾਰ, ਨਾ ਕੁਛ ਲਿਆ, ਤੇ ਪਟਾਕੇ ਲੈ ਦੇ ਇਹਨਾਂ ਨੂੰ, ਠੀਕ ਹੈ, ਤੇ ਮਾੜਾ ਮੋਟਾ ਹੋਰ ਦੀਵਾ ਬੱਤੀ ਲੈ ਲਿਆ। ਸਹੀ ਹੈ ਨਾ? ਇਹੀ ਕੁਝ ਹੁੰਦਾ, ਹੋਰ ਕੀ ਕਰੀਏ। ਸਾਨੂੰ ਬੜਾ ਸ਼ੌਂਕ ਨਹੀਂ ਹੈਗਾ ਕਿਉਂਕਿ ਭੂਆ ਸਾਡੀ ਬਿਮਾਰ ਆ ਬਹੁਤ ਜ਼ਿਆਦਾ।
ਪਤਾ ਕੀ ਗੱਲ ਏ, ਓਦਾਂ ਕੋਈ ਗੱਲ ਨੀ, ਬਹੁਤ ਤੜਫਦੀ ਪਈ ਏ ਤੇ
ਸਾਡੀ ਭੂਆ ਇੰਨੀ ਤੜਫਦੀ ਪਈ ਤੇ ਅਸੀਂ ਦੀਵਾਲੀਆਂ ਮਨਾਈ ਚੰਗਾ ਜਿਹਾ ਨਹੀਂ ਲੱਗਦਾ, ਤਾਂ ਕਰਕੇ ਬੜਾ ਫਿਰ ਅਸੀਂ ਉਹ ਕੁਛ ਇੱਦਾਂ ਦਾ ਕੀਤਾ ਨਹੀਂ, ਜਲਵਾ ਟਾਈਪ, ਠੀਕ ਹੈ ਨਾ।
ਨਿਆਣਿਆਂ ਕਰਕੇ ਨੰਨੂ ਨੇ।
ਬਸ ਨਿਆਣਿਆਂ ਕਰਕੇ, ਕਿਉਂਕਿ ਸਾਰੇ ਗਲੀ ਦੇ ਨਿਆਣੇ ਹੁਣ ਲੱਗੇ ਹੋਏ ਨੇ। ਉਹਨੇ ਸ਼ਾਮ ਦੇ ਨਾ ਮੰਨਿਆ ਹੋਣੀ, ਸਾਰੀਆਂ ਪਟਾਕੇ ਚਲਾ ਰਹੀਆਂ ਤੇ ਨੰਨੂ ਫਿਰ ਉਹਨਾਂ ਨੂੰ ਵੇਖ ਕੇ ਭੱਜੀ ਫਿਰਦੀ, ਮੈਂ ਪਾਪਾ ਦੀਵੇ ਲਾਣੇ, ਮੈਂ ਆਹ ਕਰਨਾ, ਮੈਂ ਉਹ ਕਰਨਾ, ਮੈਂ ਆਹ ਕਰਨਾ, ਪਟਾਕੇ ਇਹ ਲੜੀਆਂ।
ਨੰਨੂ ਨੇ ਬੜੀ ਜਿੱਦ ਪਾਈ।
ਤਾਂ ਕਰਕੇ ਫਿਰ ਦਿਆ ਨਹੀਂ ਜਾਂਦਾ, ਬੱਚਾ ਦੂਜੇ ਬੱਚਿਆਂ ਨੂੰ ਵੇਖ ਕੇ ਨਾ ਕਰਦਾ ਫਿਰ, ਤਾਂ ਕਰਕੇ।
ਹੂੰ।
ਚਲੋ ਦੇਖੋ ਕਿਵੇਂ ਮੱਛਰੀ ਫਿਰਦੀ ਏ। ਲੈ ਮੁਸਕਾਨ ਲੱਗੀ ਅੱਗ ਲਾਣ।
ਮੈਂ ਕੋਈ ਨਹੀਂ ਚੱਲਦਾ ਹੋਇਆ।
ਇਹ ਫੁੱਲ ਝੜੀ ਨਾ ਚਲਾ ਤਾਂ ਚੱਲਣਾ, ਇਹ ਖਾਲੀ ਨਹੀਂ ਹੈਗਾ।
ਖਾਲੀ ਹੈ।
ਓਏ ਹਾਏ, ਜਦੋਂ ਮੈਂ ਵੀਡੀਓ ਬਣਾਉਣ ਲੱਗਦਾ ਨਾਲ ਹੀ ਤੇਰਾ ਬੁੱਝ ਜਾਂਦਾ ਅਨਾਰ। ਚਲਾ ਚਲਾ ਚਲਾ, ਅੱਗ ਲਾ ਦੇ। ਬੁਲਟ ਤੇ ਚੱਲ, ਉਹ ਅਨਾਰ ਤਾਂ ਚੱਲਿਆ ਨਹੀਂ, ਬੁਲਟ ਚਲਾਉਣ ਲੱਗੀ ਕੁੜੀ। ਉਹਦੇ ਪਿੱਛੇ ਮੂੰਹ ਕਰਕੇ, ਪਿੱਛੇ ਮੂੰਹ ਕਰਕੇ ਚੱਲ, ਭਾਜਾ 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 ਭਾਜਾ। ਇਹ ਆਏ ਹਾਏ ਫਿੱਟੇ ਹਾਲ, ਲਾ ਦੇ। ਭਾਜੋ ਭਾਜੋ ਭਾਜੋ, ਚੱਲ ਬੈ ਚੱਲ ਬੈ, ਚੱਲੇਗਾ ਚੱਲੇਗਾ ਵੀ ਚੱਲੇਗਾ। ਉਹ ਤੇਰਾ ਭਲਾ ਹੋਏ ਤੇਰਾ। ਹਾਂਜੀ, ਤੇ ਹੁਣ ਅਸੀਂ ਆ ਗਏ ਛੱਤ ਤੇ, ਤੇ Diwali ਅੱਜ ਲੋਕ ਬਹੁਤ ਸਾਰੀ ਮਨਾ ਰਹੇ ਨੇ।
ਇੱਕ ਡੋਲਾ ਵੀ ਰੱਖ
ਵੈਸੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਵਾਂ, ਡੋਲੇ ਉੱਡ ਰਹੇ ਨੇ, ਠੀਕ ਹੈ, ਤੇ ਬੰਬ ਵਾਹਵਾ ਹੀ ਚੱਲ ਰਹੇ ਨੇ ਵੈਸੇ।
ਤੇ ਡੋਲੇ ਹੋਰ ਇੱਕ ਉੱਥੇ, ਇੱਕ ਉੱਥੇ ਉੱਠ ਰਿਹਾ, ਇੱਕ ਉੱਥੇ, ਇੱਕ ਉੱਥੇ, ਇੱਕ ਉੱਥੇ, ਇੱਕ ਉੱਥੇ ਵੀ, ਇੱਕ ਉੱਥੇ ਵੀ ਡੋਲਾ ਉੱਡ ਰਿਹਾ।
ਹਾਂ, ਤੇ ਬੰਬ ਦੇ ਵਾਹਵਾ ਹੀ ਚੱਲ ਰਹੇ ਨੇ ਤੇ ਡੋਲੇ ਵੀ ਉੱਡ ਰਹੇ ਨੇ। ਤੇ ਆਪਾਂ ਵੀ ਸੋਚਿਆ ਬਈ ਥੋੜੇ ਜਿਹੇ ਪਟਾਕੇ ਚਲਾ ਦਈਏ ਅੱਜ ਤੇ ਬਾਕੀ ਕੱਲ ਚਲਾ ਲਾਂਗੇ,
ਹਾਂ, ਇੱਕ ਇੱਧਰ
ਠੀਕ ਹੈ। ਬਾਕੀ ਤੇ ਮਾਚਸ ਲਿਆਂਦੀ ਏ?
ਲੜੀ ਲੜੀ ਹੈ ਹੈ
ਮਾਚਸ ਜਲਾ ਲੈ, ਜਲਾ ਲੈ, ਮੋਮਬੱਤੀ ਜਲਾ ਲੈ, ਚੱਲ
ਮੈਂ ਜਗਾ ਲੱਗੀ ਆ।
ਚਲਾ।
ਬੜੇ ਛੇਤੀ।
ਚੱਲ ਉਹ ਸਾਈਡ ਤੇ ਲੈ, ਸਾਈਡ ਤੇ, ਸਾਈਡ ਤੇ ਲੈ ਜਾ ਮੋਮਬੱਤੀ। ਠੀਕ ਹੈ,
ਮੈਨੂੰ ਵੀਡੀਓ, ਓ ਸੌਰੀ।
ਲਿਆ ਰੱਖ ਦੇ, ਥੱਲੇ ਰੱਖ ਦੇ ਮੋਮਬੱਤੀ, ਰੱਖ ਦੇ ਉੱਥੇ ਰੱਖ ਦੇ।
ਨਾ
ਮੈਂ ਪਹਿਲਾਂ ਫੁੱਲਝੜੀ ਚਲਾਵਾਂ।
ਮੈਂ ਚਲਾਵਾਂਗੀ ਫੁੱਲਝੜੀ।
ਚਲਾ ਫਿਰ, ਚਲਾ। ਯਾਰ ਕੀ ਕਰ ਰਹੀ ਹੈ? ਇੱਥੇ ਰੱਖ ਲੈ, ਇੰਨੀ ਜਲਦੀ ਚੱਲ ਗਈ। ਲੈ ਫੜ, ਘੁਮਾ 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 ਘੁਮਾ।
ਦੋ ਛੇਤੀ ਛੇਤੀ।
ਬੋਲਾ ਬਣਾ
ਉਡਾਨੇ ਆ ਡੋਲਾ। ਚੱਲ ਆ, ਇਹਨੂੰ ਅਨਾਰ ਨੂੰ ਅੱਗ ਲਾ ਜਾ। ਆ ਜਾ, ਲਿਆ ਫੜਾ, ਪਰੇ ਭੱਜ ਜਾ, ਚੱਲੀ ਜਾ ਪਰਾਂ। ਓਏ ਹੋਏ,
ਬਸ
ਮਜ਼ਾ ਆ ਗਿਆ, ਮਜ਼ਾ ਆ ਗਈ, ਮਜ਼ਾ ਆ ਗਈ।
ਮਜ਼ਾ ਆ ਗਿਆ।
ਲਓ ਜੀ, ਮਨੀ ਜੀ ਉੱਪਰ ਆ ਚੁੱਕੇ ਨੇ ਚਕਰੀ ਚਲਾਉਣ ਵਾਸਤੇ। ਚਲਾ ਦੇ, ਇੱਥੇ ਰੱਖ ਕੇ ਚਲਾ ਦੇ। ਆਹੋ, ਨਾ ਨਾ, ਇੱਥੇ ਡਿੱਗ ਪੈਣੀ ਮੰਨੀ। ਥੱਲੇ ਰੱਖ ਨਾ, ਫਿਰ ਵਿੱਚ ਰੱਖ। ਹਾਂ, ਚਲਾ ਦੇ, ਪਿੱਛੇ ਮੂੰਹ ਕਰ ਲਿਆ ਕਰ। ਲਾ ਲਾ ਲਾ, ਚੱਲ। ਉਹ ਯਾਰ, ਇਹ ਚੱਕਰੀਆਂ ਨਾ ਖਰਾਬ ਨੇ, ਪੈਸੇ ਲੈ ਲੈ ਵੱਧ ਅਗਲੇ ਨੇ, ਖਰਾਬ ਦੇ ਦਿੱਤੀਆਂ ਚੱਕਰੀਆਂ। ਲੈ ਵਿਚਾਰੀ, ਲੈ ਲੈ, ਪਹਿਲੇ ਹੀ ਸੜ ਗਈ ਉਹ, ਪਹਿਲੇ ਹੀ ਸੜ ਗਈ।
ਇਹ ਸ਼ਰਲੀਆਂ ਵੀ ਖਰਾਬ ਨੇ ਯਾਰ। ਇਹ ਲਾ।
ਦੇਖਿਓ ਦੇਖਿਓ, ਦੇਖ ਦੇਖ। ਓਏ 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 ਓਏ, ਅੱਖਾਂ ਬਚਾ ਕੇ ਭਾਈ, कभी भी चिंगाड़ी पड़ सकती है। ਲਿਆ ਫੜੋ, ਇੱਕ ਮਾੜੀ ਜਿਹੀ ਰਹਿ ਗਈ, ਮੈਨੂੰ ਲਿਆ ਕੇ ਚਲਾਣਾ। ਚਕਰੀ ਚਲਾਈ ਛੋਟੀ ਅਨਾਰ।
ਦੇ ਦੇ ਦੇ।
ਬੁੱਝ ਗਈ, ਬੁੱਝ ਗਈ, ਬੁੱਝ ਗਈ, ਬੁੱਝ ਗਈ। ਓ ਜਾ ਯਾਰ, ਪਿੱਛੇ ਆ ਜਾ। ਓ ਮਿੰਟ ਜੀ ਪਟਾਕਾ ਭੁੱਲ ਗਿਆ। ਨੰਨੂ, ਮਜ਼ਾ ਆਇਆ।
ਹਾਂ,
ਲਓ ਜੀ ਨੰਨੂ ਜੀ, ਹੁਣ ਡੋਲੇ ਦੀ ਵਾਰੀ ਹੈ।
ਪਤਾ ਤੂੰ
ਡੋਲਾ ਜੀ ਉਡਾਏ ਜਾਣਗੇ, ਡੋਲਾ ਜੀ,
ਡੋਲਾ ਹੀ ਨਾ ਰਾ ਦੀ। ਓ ਸੌਰੀ, ਓ ਸੌਰੀ, ਢੋਲਕਪੁਰ ਨਾ ਤੂੰ ਚਲਾ ਦੇ
ਡੋਲਾ ਜੀ ਉਡਾਏਂਗੇ, ਡੋਲਾ ਜੀ ਉਡਾਏ ਜਾਏਂਗੇ, ਡੋਲਾ ਜੀ।
ਢੋਲਕਪੁਰ।
ਯਾਰ ਇਹਨੂੰ ਚਿਪਕਿਆ ਹੋਇਆ।
ਚਿਪਕਿਆ ਹੋਇਆ ਖੁੱਲ ਜਾਣਾ।
ਮਾੜਾ ਉਧਰ ਫੜੋ, ਉਹਦਾ ਇੱਧਰ ਨਾ ਕਰੀ, ਉਹ ਹੋ ਜਾਣਾ ਖਰਾਬ। ਉਹ ਮੈਨੂੰ ਲੱਗਦਾ ਇਹ ਫੜਨਾ ਐ ਹੱਥੋਂ। ਹੌਲੀ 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 ਹੌਲੀ।
ਖੜ ਜਾ, ਖੜ ਜਾ।
ਆਵੇ ਆ ਗਿਆ। ਓ
ਚੱਲ ਚੱਲ, ਕਰ ਕਰ, ਹਵਾ ਨਾ ਕਰ। ਖੁੱਲ ਗਿਆ, ਖੁੱਲ ਗਿਆ।
ਮੈਂ ਤੇ ਪਾਟਾ ਹੋਇਆ ਤੂੰ।
ਪੱਟ ਹੋਇਆ। ਓ ਸ਼ਿਟ ਯਾਰ, ਇਹ ਨਹੀਂ ਹੋਣਾ, ਨਹੀਂ ਚੱਲਣਾ।
ਵੇਖਨੇ ਚਲਾ ਕੇ ਚੱਲਦਾ ਇਹਨੇ।
ਇੱਕ ਪਾਸਾ ਹੋ ਜਾਣਾ ਨਾ ਦਾ, ਉਹ ਨਿਕਲ ਜਾਣੀ ਨਾ ਗੈਸ।
ਇਹ ਰਹਿਣ ਦੀ
ਲਓ ਜੀ, ਗੱਲ ਹੁਣ ਏਦਾਂ ਹੋ ਗਈ ਵੀ ਇਹਦੇ ਚ ਹੋ ਗਈ ਹੈ ਥੋੜੀ ਜਿਹੀ ਮੋਰੀ। ਆਹ ਦੇਖੋ, ਇੱਥੋਂ ਨਾ ਆ ਰਹੀ ਮੋਰੀ, ਤੇ ਇਹਦੇ ਕਰਕੇ ਹੁਣ ਸਾਨੂੰ ਲੱਗ ਰਿਹਾ ਵੀ ਉੱਡੇਗਾ ਨਹੀਂ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਡਾ ਦਈਏ।
ਆ ਰਹੀ।
ਤੇ ਟੇਪ ਤਾਂ ਮੰਗਾਈ ਹੈ, ਪਰ ਟੇਪ ਪਤਾ ਨਹੀਂ ਨੰਨੂ ਲਿਆਂਦੀ ਕਿ ਨਹੀਂ ਲਿਆਂਦੀ, ਇਹ ਪਤਾ ਲੱਗੇਗਾ ਥੋੜੀ ਦੇਰ 'ਚ। ਦੇਖੋ ਸਾਡਾ ਚੱਕਰਵਾਤੀ ਡੋਲਾ, ਚੱਕਰਵਾਤੀ ਡੋਲਾ, ਦੇਖੋ ਇਹਦੇ ਨਜ਼ਾਰੇ ਦੇਖੋ। ਵਿਚਾਰਾ ਉਹਦਾ ਫੁੱਲਿਆ ਪਿਆ, ਪਰ ਉਹ ਗੈਸ ਜਿਹੜੀ ਲੀਕ ਹੋ ਗਈ ਨਾ, ਉਹਦੇ ਕਰਕੇ ਉੱਡਿਆ ਹੀ ਨਹੀਂ।
ਆਈ ਚੱਕ ਇਹ
ਪਰ ਇਹ ਆ ਵੀ ਫੁੱਲਿਆ ਪੂਰਾ, ਐਨ ਪੂਰਾ ਬਾਉਂਸਰ ਬਣਿਆ ਪਿਆ, ਬਾਉਂਸ ਕਰ ਰਿਹਾ। ਦੇਖ ਲਓ ਡੋਲਾ,
ਕਰ ਰਿਹਾ।
ਕਿਉਂਕਿ ਆ ਇਹਦੇ ਕਰਕੇ ਸਾਰਾ ਪੰਗਾ ਪਿਆ, ਇੱਥੋਂ ਸਾਰੀ ਗੈਸ ਲੀਕ ਹੋ ਗਈ।
ਚਲੋ ਕੋਈ ਨਹੀਂ, ਕੱਲ ਨੂੰ ਲਿਆ ਕੇ ਬਤਾਵਾਂਗੇ, ਵਧੀਆ ਇਹ ਗੱਲ।
ਕੋਈ ਗੱਲ ਨਹੀਂ, ਚਲੋ ਜੀ।
ਚੱਲ ਚੱਲੀਏ ਯਾਰ ਭਰਾਵਾ। ਐਨੇ ਹੁਣ ਬੰਦ ਕਰ ਦੇ, ਨਹੀਂ ਤਾਂ ਏਸੀ ਊਸੀ ਲਾਈ ਜਾਣਗੇ।
ਹੋ ਗਿਆ, ਉਹ ਚਮਤਕਾਰ ਹੋ ਗਿਆ। ਮੰਨੂ ਪਰੇ ਹੋ ਜਾ। ਉਹ ਚਮਤਕਾਰ ਹੋ ਗਿਆ ਭਰਾਵਾ, ਉੱਡ ਗਿਆ। ਓਏ ਆਪੇ ਹੀ ਉੱਡ ਗਿਆ ਉਹਦੇ। ਮੇਰੀ ਸਕੀਮ ਕੰਮ ਕਰ ਗਈ ਮੰਨੀ, ਮੇਰੀ ਸਕੀਮ ਕੰਮ ਕਰ ਗਈ। ਉਹ ਤੇ ਉੱਡ ਗਿਆ। ਉਹ ਮੇਰੀ ਸਕੀਮ ਕੰਮ ਕਰ ਗਈ ਮੰਨੀ। ਹਾ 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 ਨੰਨੂ ਓਏ ਦੇਖਿਆ, ਉਡਾਤਾ। ਯੈਸ ਭਰਾਵਾ, ਸ਼ੁਕਰ ਹੈ। ਉਹ ਪਤਾ ਕੀ, ਉਹ ਮੈਂ ਉਹ ਕਾਗਜ਼ ਜਿਹਾ ਫਸਾ ਨਾ, ਗੈਸ ਭਰ ਗਈ ਨਾ ਉਹਦੇ ਚ, ਤਾਂ ਉੱਡਿਆ। ਓਏ ਹੋਏ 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 ਹੋਏ, ਅਰੇ ਵਾਹ ਯਾਰ ਨੰਨੂ, ਉਡਾ ਹੀ ਦਿੱਤਾ ਵਾ ਡੋਲਾ। ਵਾਹ ਜੀ ਵਾਹ, ਉਹ ਵਾਹ ਵਾਹ ਹੀ ਉੱਚਾ ਹੋ ਗਿਆ ਯਾਰ, ਸਿੱਧਾ ਹੋ ਗਿਆ।
ਜ਼ੂਮ ਕਰਨਾ ਹੈ, ਜ਼ੂਮ ਕਰ, ਜ਼ੂਮ।
ਉਹ ਬੱਲੇ ਤੇਰੇ। ਲਓ ਜੀ, ਹੁਣ ਤੁਸੀਂ ਚੱਕਰੀ ਦੇਖੋ, ਚੱਕਰੀ ਦਾ ਕਮਾਲ।
ਚੱਲ ਚੱਲ।
ਉਹ ਦੇਖੋ ਭਾਈ, ਉਹ ਬੜੀ ਘੈਂਟ ਓਏ ਓਏ ਹੋਏ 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 ਹੋ, ਵਾਓ। ਲਓ ਜੀ ਲਓ, ਨਾਲ ਨਾਲ।
ਰਹਿਣ ਦੇ, ਨਹੀਂ ਜਗਦੀ। ਫੁੱਲ ਝੜੀ ਨਵੀਂ ਲਾਣੀ ਪੈਣੀ।
ਲਓ ਜੀ, ਹੁਣ ਇਕੱਠਿਆਂ ਨੂੰ ਅੱਗ ਲਾਈ ਜਾਏਗੀ ਅਨਾਰ ਨੂੰ।
ਜਲਦੀ ਜਲਦੀ। ਉਹ ਭਰਾਵਾ, ਰਹਿਣ ਦੇ, ਰਹਿਣ ਦੇ ਹੁਣ।
ਓ ਸ਼ਿਟ, ਓ ਸ਼ਿਟ ਯਾਰ, ਓ ਓ ਓਏ ਓ
ਉਹ ਭਰਾਵਾ, ਧਿਆਨ ਨਾਲ ਯਾਰ।
ਵਾਹਿਗੁਰੂ
ਲਓ ਜੀ,
ਵਾਹਿਗੁਰੂ।
ਚੱਲ।
ਸ਼ੁਕਰੀਆ। ਉਹ ਮੋਮਬੱਤੀ ਕਿੱਥੇ ਆ? ਤੇ ਮੋਮਬੱਤੀ ਸੱਟੀ।
ਇਹ ਵੇਖੋ,
ਉਹ
ਦੇ ਜਾ ਕੀ ਪਿਆਰ ਨਿਸ਼ਾਨੀ।
ਲਓ ਜੀ, ਆਖਰੀ ਚੱਕਰੀ ਚਲਾ ਦਈਏ।
ਉਹ ਭਰਾਵਾ, ਨਾਰਾ ਤੋਂ ਤੇ ਬਚ ਗਏ, ਪਿੱਛੇ ਉਹਨਾਂ ਨੂੰ।
ਮੈਨੂੰ ਗਰਮ ਨੇ।
ਪਿੱਛੇ ਹੋਇਆ, ਪੈਰ ਸੜਾ ਲਏਂਗੀ ਤੂੰ।
ਉਹ ਸ਼ਿਟ ਯਾਰ,
ਯਾਰ।
ਕੰਮ ਤੇ ਖਾਮੋ।
ਉਹ ਇੰਨੀ ਦੂਰ ਹੈ, ਮਾਚਸ ਮੇਰੇ ਹੱਥ 'ਚ ਕਿਹੜੀ ਸੀ? ਚੱਲੇਗੀ, ਚੱਲੇ। ਇਹ ਲੱਗ ਜਾ। ਓਏ ਹੋਏ ਹੋਏ, ਕਿੰਨੀ ਘੈਂਟ ਯਾਰ।
ਚਲੋ।
ਚਲੋ ਜੀ, ਇਸ ਦਿਨ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਤੇ ਇਹ ਸਿਰਫ ਔਰ ਸਿਰਫ ਤੁਹਾਡੇ ਐਂਟਰਟੇਨਮੈਂਟ ਲਈ ਆਪਾਂ ਚਲਾਈਆਂ ਨੇ ਤੇ ਨੰਨੂ ਦੇ ਐਂਟਰਟੇਨਮੈਂਟ ਲਈ, ਠੀਕ ਹੈ। ਤੇ ਹੁਣ ਆਪਾਂ ਕੱਲ ਨੂੰ ਲਾਸਟ Day of Diwali, ਕੱਲ ਨੂੰ Diwali ਹੈ ਤੇ ਆਪਾਂ ਸਵੇਰੇ ਜਾਣਾ ਹੈ ਬਾਬਾ ਜੀ ਮੱਥਾ ਟੇਕਣ ਵਾਸਤੇ ਸਾਡੇ ਪਿੰਡ। ਸਵੇਰੇ ਸਵੇਰੇ ਜਾਵਾਂਗੇ, ਵਾਪਸ ਆ ਜਾਵਾਂਗੇ। ਬਾਕੀ ਕੱਲ ਦਾ ਜਿਹੜਾ ਪ੍ਰੋਗਰਾਮ ਹੈ ਤੁਹਾਨੂੰ ਕੱਲ ਦੱਸਾਂਗੇ, ਠੀਕ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ। ਤੇ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਨੰਨੂ, ਸਤਿ ਸ੍ਰੀ ਅਕਾਲ ਬੁਲਾ ਦੇ ਅੱਜ। ਸਤਿ ਸ੍ਰੀ ਅਕਾਲ ਬੁਲਾ। ਪਟਾਕੇ ਚਲਾਣੇ ਕਿ ਨਹੀਂ ਚਲਾਣੇ? ਪਟਾਕੇ ਚਲਾਣੇ, ਪਟਾਕੇ ਚਲਾਣੇ। ਸਤਿ ਸ੍ਰੀ ਅਕਾਲ ਬੋਲੋ, ਬੋਲੋ, ਬੋਲ। ਮੈਂ ਫਿਰ ਪਟਾਕੇ
ਆਪਣੇ ਲੜਨ ਲੱਗੀ ਆ।
ਲੱਗਾਂਗੇ, ਲੱਗਣਗੇ। ਹਾਂ ਚੱਲ ਬੰਦ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸੱਸ ਦੇ।
ਬਾਏ ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਬਾਏ ਬਾਏ।